Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਲੈ ਕੇ ਹਾਜ਼ਰ ਹਾਂ ਸਿਆਸੀ ਮੁੱਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਚੋਣਾਂ ਤੋਂ ਐਨ ਪਹਿਲਾਂ ਕੁਝ ਸਿਆਸਤਦਾਨਾਂ ਨੇ ਪਲਟੀ ਮਾਰੀ ਹੈ। ਇਹ ਖਬਰ ਉਹਨਾਂ ਪਲਟੀ ਮਾਰ ਸਿਆਸਤਦਾਨਾਂ ਬਾਰੇ ਹੋਏਗੀ, ਪਰ ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਅਮਰੂਦ ਸਕੈਂਡਲ ਦੇ ਵਿੱਚ ਜਿਵੇਂ ਕੱਲ੍ਹ ਤੁਹਾਨੂੰ ਖਬਰ ਦਿੱਤੀ ਸੀ ਕਿ ਈਡੀ ਨੇ ਰੇਡ ਕੀਤਾ ਪੰਜਾਬ ਦੇ ਕਈ ਥਾਈਂ, ਉਸ ਦੇ ਵਿੱਚ ਡੀਸੀ ਫਿਰੋਜ਼ਪੁਰ ਰਜੇਸ਼ ਧੀਮਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਨਾਲ ਗ੍ਰਿਫਤਾਰ ਕਰ ਲਏ ਗਏ ਆ ਵਰੁਣ ਰਜੂਮ ਸਾਹਿਬ, ਜਿਹੜੇ ਕਮਿਸ਼ਨਰ ਐਕਸਾਈਜ਼ ਐਂਡ ਟੈਕਸੇਸ਼ਨ ਨੇ। ਉਹ ਇਹ ਦੋ ਆਈਏਐਸ ਅਧਿਕਾਰੀਆਂ ਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਗ੍ਰਿਫਤਾਰ ਕਰਕੇ ਲੈ ਜਾ ਚੁੱਕੀ ਹੈ। ਇੱਥੋਂ ਇਹ ਵੀ ਚਰਚੇ ਛਿੜ ਰਹੇ ਨੇ ਕਿ ਹੋ ਸਕਦਾ ਕਿ ਇਹਦਾ ਵਿੱਚ ਸ਼ਰਾਬ ਪਾਲਿਸੀ ਦਾ ਐਂਗਲ ਜੁੜਿਆ ਹੋਵੇ, ਕਿਉਂਕਿ ਰਜੂਮ ਸਾਹਿਬ ਐਕਸਾਈਜ਼ ਦੇ ਕਮਿਸ਼ਨਰ ਨੇ ਤੇ ਉਹਨਾਂ ਤੇ ਪਹਿਲਾਂ ਵੀ ਈਡੀ ਰੇਡ ਕਰ ਚੁੱਕੀ ਹੈ। ਇੱਕ ਉਹਨਾਂ ਦੇ ਨਾਲ ਹੋਰ ਸੀਨੀਅਰ ਐਕਸਾਈਜ਼ ਦੇ ਅਧਿਕਾਰੀ ਨਰੇਸ਼ ਦੁਬੇ, ਉਹਨਾਂ ਦੇ ਘਰ ਤੇ ਵੀ ਪਹਿਲਾਂ ਈਡੀ ਰੇਡ ਕਰ ਚੁੱਕੀ ਹੈ। ਸੋ ਦੋ ਆਪਰੇਸ਼ਨ ਹੋ ਸਕਦੇ ਇਕੱਠੇ, ਇੱਕ ਪਾਸੇ ਅਮਰੂਦ ਸਕੈਂਡਲ ਤੇ ਨਾਲ ਨਾਲ ਫਿਰ ਉਹ ਜਦੋਂ ਕਸਟਡੀਅਲ ਇੰਟਰੋਗੇਸ਼ਨ ਹੋਏਗੀ ਤੇ ਉਹ ਸ਼ਰਾਬ ਦੇ ਬਾਰੇ ਵੀ ਜਾਣਕਾਰੀ ਲੈ ਸਕਣਗੇ। ਈਡੀ ਦਾ ਇਸ ਕਿਸਮ ਦਾ ਪ੍ਰਭਾਵ ਜਨਤਾ ਦੇ ਵਿੱਚ ਗਿਆ। ਹੁਣ ਖਬਰ ਵਿਸਤਾਰ 'ਚ। ਕਿਸੇ ਅੰਗਰੇਜ਼ੀ ਲੇਖਕ ਨੇ ਕਿਹਾ, "Politics is a game of scoundrels", ਮਤਲਬ ਸਿਆਸਤ ਬਦਮਾਸ਼ਾਂ ਦੀ ਖੇਡ ਹੈ। ਬਹੁਤ ਹੀ ਘੱਟ ਸਿਆਸਤਦਾਨ ਹੋਣਗੇ ਜਿਨ੍ਹਾਂ ਤੇ ਇਹ ਕਹਾਵਤ ਪੂਰੀ ਸੱਚ ਸਾਬਿਤ ਨਾ ਹੁੰਦੀ ਹੋਵੇ, ਪਾਰਟੀ ਭਾਵੇਂ ਕੋਈ ਵੀ ਹੋਵੇ। ਅੱਜ ਪਹਿਲਾਂ ਪਲਟੀ ਮਾਰ ਸਿਆਸਤਦਾਨ ਸ਼ੀਤਲ ਅੰਗੁਰਾਲ ਐਮਐਲਏ ਜਲੰਧਰ ਵੈਸਟ ਦੀ ਗੱਲ ਕਰਾਂਗੇ, ਜੋ ਕਿ ਆਮ ਆਦਮੀ ਪਾਰਟੀ ਛੱਡ ਕੇ ਵਾਪਸ ਬੀਜੇਪੀ ਚਲੇ ਗਏ ਨੇ, ਜਿੱਥੋਂ ਉਹ ਪਹਿਲਾਂ ਆਏ ਸੀ। ਇਹ ਸ਼ਖਸ ਪਿਛਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ, ਟਿਕਟ ਮਿਲੀ ਤੇ ਐਮਐਲਏ ਬਣ ਗਿਆ। ਹੁਣ ਤੁਹਾਨੂੰ ਹਵਾਲਾ ਦਿੰਨੇ ਆ ਅੰਗਰੇਜ਼ੀ ਟ੍ਰਿਬਿਊਨ ਦੀ ਪੱਤਰਕਾਰ ਦੀਪ ਕਮਲ ਦੀ ਖਬਰ ਦਾ। ਉਸ ਨੇ ਕੁਝ ਹਫ਼ਤੇ ਪਹਿਲਾਂ ਇਹ ਲਿਖਿਆ ਕਿ ਇਸ ਐਮਐਲਏ ਦੇ ਵਿਰੁੱਧ ਨੌ ਕ੍ਰਿਮੀਨਲ ਕੇਸ ਅਦਾਲਤਾਂ ਦੇ ਵਿੱਚ ਚੱਲਦੇ ਨੇ ਤੇ ਇਸ ਨੂੰ ਆਮ ਆਦਮੀ ਪਾਰਟੀ ਦੀ ਸਹਾਇਤਾ ਮਿਲੀ ਤੇ ਫਿਰ ਚਾਰ ਕੇਸਾਂ ਚੋਂ ਇਹ ਬਰੀ ਹੋ ਚੁੱਕਿਆ ਤੇ ਉਸ ਤੇ ਦੋਸ਼ ਲੱਗਦੇ ਸੀ ਕਤਲ ਦੇ, ਸ਼ਰਾਰਤ ਕਰਨ ਦੇ, ਅੱਗ ਜ਼ਨਨੀ ਕਰਨ ਦੇ, ਝੂਠੇ ਸਬੂਤ ਪੈਦਾ ਕਰਨ ਦੇ, ਸਬੂਤ ਜਿਹੜੇ ਅਸਲੀ ਉਹ ਗੁੰਮ ਕਰਨ ਦੇ, ਸਰਕਾਰੀ ਅਧਿਕਾਰੀ ਤੇ ਹਮਲਾ ਕਰਨ ਦੇ, ਜੂਆ ਖੇਡਣ ਦੇ ਅਤੇ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਕਿਸੇ ਨੂੰ ਰੱਖਣ ਦੇ ਆਦਿ। ਪਰ ਨੌ ਵਿੱਚੋਂ ਚਾਰ 'ਚ ਜਦੋਂ ਇਹ ਬਰੀ ਕੀਤਾ ਗਿਆ ਅਦਾਲਤ ਵੱਲੋਂ, ਤਾਂ ਅਦਾਲਤ ਨੇ ਹਰ ਕੇਸ 'ਚ ਲਿਖਿਆ ਕਿ prosecution has failed to prove the allegations, ਯਾਨੀ ਕਿ ਪੁਲਿਸ ਆਪਣੇ ਜਿਹੜੇ ਦੋਸ਼ ਆ ਇਹਦੇ ਲਾਏ ਆ, ਉਹਨਾਂ ਨੂੰ ਸਾਬਤ ਕਰਨ 'ਚ ਫੇਲ ਹੋਈ। ਜੱਜ ਸਾਹਿਬਾਨਾਂ ਨੇ ਇਹ ਵੀ ਲਿਖਿਆ ਕਿ ਪੁਲਿਸ ਦੀਆਂ ਵਿਟਨੈਸਿਸ, ਯਾਨੀ ਕਿ ਸਰਕਾਰੀ ਗਵਾਹ ਜਿਹੜੇ ਕਿ ਪ੍ਰੋਸੀਕਿਊਸ਼ਨ ਨੇ ਪੇਸ਼ ਕੀਤੇ, ਉਹਨਾਂ ਦੇ ਵਿੱਚ ਥਾਣੇਦਾਰ ਸ਼ਾਮਲ ਨੇ, ਡੀਐਸਪੀ ਸ਼ਾਮਲ ਨੇ, ਏਐਸਆਈ ਸ਼ਾਮਲ ਨੇ, ਹਵਲਦਾਰ ਸ਼ਾਮਲ ਨੇ। ਉਹ ਸਾਰੇ ਹੀ ਇਸ ਸ਼ਖਸ ਨੂੰ ਪਹਿਚਾਨਣ ਤੋਂ ਮੁੱਕਰ ਗਏ। ਉਹ ਕਹਿੰਦੇ ਜੀ ਜੱਜ ਸਾਹਿਬ, ਅਸੀਂ ਤਾਂ ਇਹ ਬੰਦੇ ਨੂੰ ਜਾਣਦੇ ਹੀ ਨਹੀਂ, ਜਿਹਦੇ ਤੇ ਪਰਚਾ ਦਰਜ ਕੀਤਾ ਗਿਆ ਉਹ ਤਾਂ ਬੰਦਾ ਕੋਈ ਹੋਰ ਸੀ। ਫਲਸਰੂਪ ਉਹ ਬੰਦਾ ਜਿਹੜਾ ਹੈਗਾ ਐਮਐਲਏ ਸ਼ੀਤਲ ਅੰਗੁਰਾਲ ਬਰੀ ਹੋ ਗਿਆ। ਟੈਕਨੀਕਲੀ ਉਹ ਇਨੋਸੈਂਟ ਸਾਬਤ ਹੋ ਗਿਆ, ਭਾਵੇਂ ਸੋਸ਼ਲੀ ਤੇ ਮੋਰਲੀ ਲੋਕ ਉਹਦੀ ਸੱਚਾਈ ਨੂੰ ਜਾਣਦੇ ਨੇ। ਹੁਣ ਅਗਲਾ ਤਾਂ ਕੇਜਰੀਵਾਲ ਦੀ ਪਾਰਟੀ ਦਾ, ਸੱਤਾਧਾਰੀ ਪਾਰਟੀ ਦਾ ਐਮਐਲਏ ਹੈ, ਤੇ ਗਵਾਹ ਫਿਰ ਜਿਹੜੇ ਪੁਲਿਸ ਵਾਲੇ ਹੈ ਉਹਦੇ ਵਿਰੁੱਧ ਭੁਗਤ ਕਿਵੇਂ ਜਾਣਗੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇੱਕ ਪਰਚਾ ਐਕਸਾਈਜ਼ ਐਂਡ ਟੈਕਸੇਸ਼ਨ ਐਕਟ ਦੇ ਤਹਿਤ ਦਰਜ ਹੁੰਦਾ ਡੇਰਾਬੱਸੀ 'ਚ ਇਸ ਐਮਐਲਏ ਦੇ ਵਿਰੁੱਧ, ਜਦੋਂ ਇਹ ਪਹਿਲਾਂ ਭਾਜਪਾ ਦੇ ਵਿੱਚ ਸੀ। ਐਫ ਆਈ ਆਰ ਨੰਬਰ ਦੋ ਸੌ ਗਿਆਰਾਂ ਆਫ ਦੋ ਹਜ਼ਾਰ ਇੱਕੀ। ਦੋ ਹਜ਼ਾਰ ਬਾਈ 'ਚ ਇਹ ਆ ਜਾਂਦਾ ਆਮ ਆਦਮੀ ਪਾਰਟੀ 'ਚ, ਤੇ ਫੇਰ ਜਿਹੜੀ ਪੁਲਿਸ ਹੈ, ਮੋਹਾਲੀ ਪੁਲਿਸ ਜਿਹਦੇ ਮੁਖੀ ਸੰਦੀਪ ਗਰਗ ਆ ਐਸ ਐਸ ਪੀ, ਉਹ ਇਸ ਸ਼ਖਸ ਦੇ ਵਿਰੁੱਧ ਚਲਾਨ ਦੇਣਾ ਹੀ ਭੁੱਲ ਜਾਂਦੇ ਆ। ਅੱਜ ਤੱਕ ਇਸ ਪਰਚੇ 'ਚ ਇਸ ਦੇ ਵਿਰੁੱਧ ਨਾਲ ਇਹਦੇ ਪੰਜ ਹੋਰ ਆਰੋਪੀ ਸ਼ਰਾਬ ਨਜਾਇਜ਼ ਵੇਚਣ ਦਾ, ਲਿਜਾਣ ਦਾ ਪਰਚਾ ਦਰਜ ਹੋਇਆ, ਪਰ ਕਿਸੇ ਦੇ ਵਿਰੁੱਧ ਚਾਰਜ ਸ਼ੀਟ ਅਦਾਲਤ ਦੇ ਵਿੱਚ ਦਾਖਲ ਨਹੀਂ ਕੀਤੀ ਗਈ। ਮੋਹਾਲੀ ਪੁਲਿਸ ਵਿਚਾਰੀ ਕਰੇ ਕੀ? ਸਿਆਸੀ ਦਬਾਅ ਤੇ ਸਿਆਸਤਦਾਨ ਫਿਰ ਉਹ ਕਰਦੇ ਆ ਜੋ ਉਹ ਕਰਦੇ ਹੁੰਦੇ ਆ। ਪਿਛਲੇ ਤਿੰਨ ਸਾਲ ਤੋਂ ਕੇਸ ਇਹ ਠੰਡੇ ਬਸਤੇ 'ਚ ਪਿਆ ਜੀ, ਤੇ ਫਿਰ ਕੀ ਆਸ ਕਰੋਗੇ ਤੁਸੀਂ ਪੁਲਿਸ ਤੋਂ, ਨਾਲੇ ਫਿਰ ਇਸ ਸਰਕਾਰ ਤੋਂ ਜਿਹੜੀ ਕਿ ਬਦਲਾਅ ਵਾਲੀ ਸਰਕਾਰ ਕਹਾਉਂਦੀ ਆ?
ਭਗਵੰਤ ਮਾਨ ਦੀ ਸਰਕਾਰ ਦੋ ਹਜ਼ਾਰ ਬਾਈ ਮਾਰਚ 'ਚ ਬਣੀ, ਤੁਹਾਨੂੰ ਯਾਦ ਹੋਣਾ। ਬਸ ਸਤੰਬਰ ਦਾ ਮਹੀਨਾ ਆਇਆ ਦੋ ਹਜ਼ਾਰ ਬਾਈ ਦਾ ਕਿ ਇਸ ਐਮ ਐਲ ਏ ਨੇ, ਜਿਹਦਾ ਨਾਂ ਸ਼ੀਤਲ ਅੰਗੁਰਾਲ ਹੈ, ਇਹਨੇ ਇੱਕ ਰੌਲਾ ਰੱਪਾ ਪਾਇਆ ਕਿ BJP ਮੈਨੂੰ ਖਰੀਦਣਾ ਚਾਹੁੰਦੀ ਹੈ, ਪੱਚੀ ਕਰੋੜ ਰੁਪਈਆ ਆਫਰ ਕਰਦੀ ਆ। ਇਹਦੇ ਨਾਲ ਹਮਾਇਤ ਕੀਤੀ ਇੱਕ ਹੋਰ ਐਮ ਐਲ ਏ ਨੇ, ਉਹ ਵੀ ਜਲੰਧਰ ਤੋਂ ਹੈ, ਰਮਨ ਅਰੋੜਾ। ਉਹ ਵੀ ਕਹਿੰਦਾ ਹਾਂ ਜੀ, ਇਹ ਸੱਚ ਬੋਲਦਾ, ਮੈਨੂੰ ਵੀ ਪੱਚੀ ਕਰੋੜ ਰੁਪਏ ਦੀ ਆਫਰ ਹੋਈ ਹੈ ਭਾਜਪਾ ਵੱਲੋਂ। ਤੇ ਫਿਰ ਬਸ ਚਾਹੀਦਾ ਕੀ ਸੀ, ਰੌਲਾ ਰੱਪਾ ਪੈ ਗਿਆ। ਆਮ ਆਦਮੀ ਪਾਰਟੀ ਕਹਿੰਦੀ ਇਹਨੂੰ ਆਪਰੇਸ਼ਨ ਲੋਟਸ ਕਿਹਾ ਜਾਂਦਾ ਹੈ। BJP ਨੇ ਆਪਰੇਸ਼ਨ ਲੋਟਸ ਸਾਰੇ ਦੇਸ਼ ਵਿੱਚ ਸ਼ੁਰੂ ਕੀਤਾ ਹੋਇਆ, ਮਹਾਰਾਸ਼ਟਰ 'ਚ ਵੀ ਸਰਕਾਰਾਂ ਤੋੜਨ ਦੀ ਕੋਸ਼ਿਸ਼ ਹੋ ਰਹੀ ਆ, ਹੋਰ ਸੂਬਿਆਂ 'ਚ ਵੀ ਹੋ ਰਹੀ ਆ। ਆਪਰੇਸ਼ਨ ਲੋਟਸ ਲੋਟਸ ਹੋਣ ਲੱਗੀ। ਹਰਪਾਲ ਚੀਮਾ ਫਾਈਨੈਂਸ ਮਿਨਿਸਟਰ ਜਾਂਦੇ ਆ ਇੱਕ ਡੈਲੀਗੇਸ਼ਨ ਲੈ ਕੇ ਡੀਜੀਪੀ ਗੌਰਵ ਯਾਦਵ ਕੋਲ, ਉਹਨੂੰ ਸੁਣਾਉਂਦੇ ਆ, ਆਪਣੀ ਹਾਲ ਬਿਆਨੀ ਕਰਦੇ ਆ, ਕਹਿੰਦੇ ਜੀ ਆਪਰੇਸ਼ਨ ਲੋਟਸ ਚੱਲ ਰਿਹਾ ਤੇ ਭਾਜਪਾ ਸਾਡੇ ਐਮਐਲਏ ਨੂੰ ਰਿਸ਼ਵਤ ਦੇ ਕੇ ਖਰੀਦਣਾ ਚਾਹੁੰਦੀ ਆ। ਗੌਰਵ ਯਾਦਵ ਨੇ ਪਰਚਾ ਦਰਜ ਕਰਾਤਾ ਕਿ ਪੱਚੀ ਕਰੋੜ ਰੁਪਏ ਦੀ ਰਿਸ਼ਵਤ BJP ਕਿਉਂ ਦੇ ਰਹੀ ਹੈ। F I R number ਤਿੰਨ ਆਫ ਦੋ ਹਜ਼ਾਰ ਬਾਈ, police station state crime phase ਚਾਰ, ਮੋਹਾਲੀ। ਪਰਚਾ ਤਾਂ ਦਰਜ ਹੋ ਗਿਆ, ਨਾਲ ਹੀ ਉਦੋਂ ਬਾਅਦ ਇਨਵੈਸਟੀਗੇਸ਼ਨ ਟਰਾਂਸਫਰ ਕਰਤੀ ਵਿਜੀਲੈਂਸ ਬਿਊਰੋ ਨੂੰ, ਕਿਉਂਕਿ ਮਾਮਲਾ ਰਿਸ਼ਵਤ ਦਾ ਸੀ। ਤਾਂ ਫਿਰ ਵਿਜੀਲੈਂਸ ਬਿਊਰੋ ਤੋਂ ਅਸੀਂ ਹੁਣ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਕਿ ਪਰਚੇ ਦਾ ਤੁਸੀਂ ਕੀਤਾ ਕੀ ਆ, ਤੁਸੀਂ ਸਾਨੂੰ ਦੱਸੋ ਇਹਦਾ ਸਟੇਟਸ ਕੀ ਆ, ਅਪਡੇਟ ਦਿਓ। ਵਿਜੀਲੈਂਸ ਬਿਊਰੋ ਕੋਲ ਕੁਝ ਕਹਿਣ ਸੁਣਨ ਨੂੰ ਹੈ ਨਹੀਂ, ਪਰਚਾ ਵੈਬਸਾਈਟ ਤੇ ਪਾਇਆ ਨਹੀਂ ਹੋਇਆ, ਜਿਹੜਾ ਕਿ ਲਾਜ਼ਮੀ ਆ। ਕੋਰਟਾਂ ਦੀਆਂ ਇਹ ਹਦਾਇਤਾਂ ਨੇ ਕਿ ਹਰ ਐਫ ਆਈ ਆਰ ਜਿਹੜੀ ਪੁਲਿਸ ਦਰਜ ਕਰਦੀ ਆ, it is a public document, it should be uploaded on the website. ਇਹ ਵੈਬਸਾਈਟ ਤੋਂ ਕੋਈ ਵੀ ਸ਼ਖਸ ਉਸ ਪਰਚੇ ਨੂੰ, ਐਫ ਆਈ ਆਰ ਨੂੰ ਲਾਹ ਕੇ ਵੇਖ ਸਕਦਾ, ਪੜ੍ਹ ਸਕਦਾ। ਪਰ ਇਹ ਜਿਹੜਾ ਐਫ ਆਈ ਆਰ ਨੰਬਰ ਤਿੰਨ ਆਫ ਦੋ ਹਜ਼ਾਰ ਬਾਈ ਜਿਹੜੀ ਸ਼ੀਤਲ ਅੰਗੁਰਾਲ ਦੀ ਮਤਲਬ ਕਿ ਬਿਆਨ ਤੇ ਦਰਜ ਕੀਤੀ ਗਈ, ਇਹ ਕਿਸੇ ਵੀ ਵੈਬਸਾਈਟ ਤੇ, ਪੰਜਾਬ ਪੁਲਿਸ ਦੀ ਵੈਬਸਾਈਟ ਤੇ ਨਜ਼ਰ ਨਹੀਂ ਆਉਂਦੀ, ਹਜੇ ਤੱਕ ਅਪਲੋਡ ਨਹੀਂ ਕੀਤੀ ਗਈ। ਇਸ ਕਰਕੇ ਤੁਹਾਨੂੰ ਇਹਦੇ ਵਿਸਤਾਰ ਅਸੀਂ ਨਹੀਂ ਦੇ ਪਾ ਰਹੇ ਕਿ ਸ਼ੀਤਲ ਅੰਗੁਰਾਲ ਨੇ ਕਿਹੜੇ BJP ਦੇ ਬੰਦੇ ਤੇ ਇਲਜ਼ਾਮ ਲਾਇਆ ਸੀ ਜਾਂ ਸਿਰਫ ਹਵਾ 'ਚ ਹੀ ਗੱਲ ਛੱਡੀ ਸੀ। ਅੱਗੇ ਦੱਸਦੇ ਹਾਂ, ਹਵਾ 'ਚ ਹੀ ਛੱਡੀ ਲੱਗਦੀ ਆ, ਕਿਉਂਕਿ ਵਿਜੀਲੈਂਸ ਬਿਊਰੋ ਨੇ ਹਜੇ ਤੱਕ ਨਾ ਕੋਈ ਚਲਾਨ ਦਿੱਤਾ, ਨਾ ਕੋਈ ਭਾਜਪਾ ਦਾ ਬੰਦਾ ਸੰਮਨ ਕੀਤਾ, ਤੇ ਫਿਰ ਮਾਮਲਾ ਉੱਥੇ ਦਾ ਉੱਥੇ ਖੜਾ। ਇੱਕ ਪਬਲਿਸਿਟੀ ਸਟੰਟ ਆਮ ਆਦਮੀ ਪਾਰਟੀ ਨੇ ਸਤੀਸ਼ ਅੰਗੁਰਾਲ ਦੇ ਬਿਆਨ ਤੇ ਕੀਤਾ।
ਇਹ 'ਚ ਕਸੂਰ ਮੈਂ ਕਹਿਣਾ ਵੀ ਆਮ ਆਦਮੀ ਪਾਰਟੀ ਦਾ ਘੱਟ ਆ, ਪਰ ਇਸ ਐਮ ਐਲ ਏ ਦਾ ਕਸੂਰ ਵੱਧ ਆ, ਜਿਹਨੇ ਇੱਕ ਝੂਠਾ ਬਿਆਨ ਦੇ ਕੇ ਇੱਕ ਬਾਵਰੋਲਾ ਖੜਾ ਕੀਤਾ ਪੰਜਾਬ 'ਚ, ਤੇ ਉਸ ਬਾਵਰੋਲੇ ਦੇ ਸ਼ਿਕਾਰ ਹੋਏ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ, ਜਿਹੜੇ ਡੈਲੀਗੇਸ਼ਨ ਲੈ ਕੇ ਤੁਰ ਪਏ ਡੀਜੀਪੀ ਨੂੰ ਮਿਲਣ। ਤੇ ਹੁਣ ਅਗਲੀ ਗੱਲ ਇਹ ਆ ਵੇਖਣ ਵਾਲੀ, ਜਦੋਂ ਸਾਬਤ ਨਹੀਂ ਹੋਇਆ ਦੋਸ਼ ਤਾਂ ਫਿਰ ਕਰਨਾ ਕੀ ਚਾਹੀਦਾ? ਕਰਨਾ ਇਹ ਚਾਹੀਦਾ, ਜਿਹੜਾ ਦਫਾ ਇੱਕ ਸੌ ਬਿਆਸੀ ਆਈ ਪੀ ਸੀ ਲੱਗਦੀ ਆ, ਜਿਹੜਾ ਬਿਆਨ ਸਾਬਤ ਨਾ ਹੋਵੇ ਜਾਂ ਝੂਠਾ ਪਾਇਆ ਜਾਵੇ ਤਾਂ ਉਸ ਬੰਦੇ ਤੇ ਇਹ ਝੂਠਾ ਬਿਆਨ ਜਾਂ ਵਿਦਆਊਟ ਐਵੀਡੈਂਸ ਗੱਲ ਕਰਨ ਦੇ ਤਹਿਤ ਮੁਕੱਦਮਾ ਦਰਜ ਹੋ ਸਕਦਾ। ਪਤਾ ਨਹੀਂ ਹੁਣ ਇਹ ਕਰਦੀ ਹੈ ਸਰਕਾਰ ਕਿ ਨਹੀਂ ਕਰਦੀ। ਵਿਜੀਲੈਂਸ ਬਿਊਰੋ ਨੇ ਵੀ ਕਰਨਾ ਉਹੀ ਆ ਜੋ ਸਰਕਾਰ ਨੇ ਕਹਿਣਾ। ਇਹ ਸਾਰੇ ਮਹਿਕਮੇ, ਇਹ ਸਾਰੇ ਅਧਿਕਾਰੀ, ਇਹ ਸਿਰਫ ਆਪਣੇ ਮੁੱਖ ਮੰਤਰੀ ਵੱਲ ਦੇਖਦੇ ਆ, ਆਪਣੀ ਸਰਕਾਰ ਵੱਲ ਵੇਖਦੇ ਆ। ਜਿਵੇਂ ਉਹ ਅੱਖ ਦਾ ਇਸ਼ਾਰਾ ਕਰਦਾ ਉਵੇਂ ਫਿਰ ਇਹ ਨਾਚ ਨੱਚਦੇ ਆ। ਹੁਣ ਦੱਸਦੇ ਆ ਕਿ ਕਾਂਗਰਸੀ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਨੇ ਪਲਟੀ ਕਿਉਂ ਮਾਰੀ। ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਦਾ ਕਹਿਣਾ ਹੈ, ਉਹ ਤੁਹਾਨੂੰ ਦੱਸਾਂਗੇ। ਫਿਰ ਉਹ ਤੋਂ ਬਾਅਦ ਬਿੱਟੂ ਨੇ ਜੋ ਐਕਸਪਲੇਨੇਸ਼ਨ ਦਿੱਤੀ ਉਹ ਵੀ ਦੱਸਾਂਗੇ। ਲਓ ਗੱਲ ਅੱਗੇ ਵਧਾਉਂਦੇ ਆ। ਪ੍ਰਤਾਪ ਬਾਜਵਾ ਕਹਿੰਦਾ ਜੀ, ਪਹਿਲਾਂ ਤਾਂ ਮੈਨੂੰ ਬਹੁਤ ਅਫਸੋਸ ਹੈ ਕਹਿੰਦਾ ਕਿ ਸ਼ਹੀਦ ਕਾਂਗਰਸੀ ਲੀਡਰ ਸਰਦਾਰ ਬੇਅੰਤ ਸਿੰਘ ਸਾਬਕਾ ਮੁੱਖ ਮੰਤਰੀ ਦੇ ਗ੍ਰੈਂਡਸਨ ਨੇ ਪਲਟੀ ਮਾਰ ਲਈ ਆ, ਉਹ ਦਲ ਬਦਲੂ ਨਿਕਲਿਆ। ਕਹਿੰਦੇ ਆ ਅਸੀਂ ਬੜੀ ਮੁਸ਼ਕਲ 'ਚ ਸੀ ਕਿ ਰਵਨੀਤ ਬਿੱਟੂ ਨੂੰ ਖੜਾ ਕਿੱਥੋਂ ਕਰੀਏ, ਕਿਉਂਕਿ ਲੁਧਿਆਣੇ ਤੋਂ ਤਾਂ ਰਿਪੋਰਟਾਂ ਦੇ ਅਨੁਸਾਰ ਉਹ ਦੋ ਲੱਖ ਵੋਟਾਂ ਤੋਂ ਹਾਰ ਰਿਹਾ ਸੀ। ਸਾਡਾ ਕੰਮ BJP ਨੇ, ਬਾਜਵਾ ਸਾਹਿਬ ਕਹਿੰਦੇ, ਸੌਖਾ ਕਰਤਾ ਤੇ ਹੁਣ ਤਿੰਨ ਵਾਰੀ ਅਸੀਂ ਪਹਿਲਾਂ ਇਹਨੂੰ ਜਿਤਾਇਆ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ, ਦੋ ਵਾਰੀ ਲੁਧਿਆਣੇ ਤੋਂ। ਜਦੋਂ ਅਨੰਦਪੁਰ ਸਾਹਿਬ ਸੀ ਇਹਨੇ ਡੱਕਾ ਤੋੜਿਆ ਨਹੀਂ, ਕਿਸੇ ਨੂੰ ਮਿਲਿਆ ਨਹੀਂ, ਕਿਸੇ ਦਾ ਫੋਨ ਚੱਕਿਆ ਨਹੀਂ ਤੇ ਕਾਂਗਰਸ ਪਾਰਟੀ ਬਹੁਤ ਦੁਖੀ ਸੀ। ਪਰ ਫਿਰ ਵੀ ਲੋਕਾਂ ਨੇ ਕਿਹਾ ਐ ਨਾ ਕਰੋ, ਟਿਕਟ ਨਾ ਕੱਟੋ, ਬੇਅੰਤ ਸਿੰਘ ਦਾ ਗ੍ਰੈਂਡਸਨ ਆ, ਤੁਸੀਂ ਇਹਨੂੰ ਐਡਜਸਟ ਕਰੋ। ਇਹਨੂੰ ਫਿਰ ਅਸੀਂ ਐਸਕੇਪ ਰੂਟ ਦਿੱਤਾ। ਬਾਜਵਾ ਸਾਹਿਬ ਕਹਿੰਦੇ ਉਦੋਂ ਮੈਂ ਪ੍ਰਧਾਨ ਹੁੰਦਾ ਸੀ ਪਾਰਟੀ ਦਾ, ਤਾਂ ਲੁਧਿਆਣੇ ਖੜਾ ਕੀਤਾ, ਉੱਥੇ ਦੋ ਵਾਰੀ ਜਿਤਾਇਆ ਤੇ ਇਸ ਕਿਰਤ ਘਣ ਸਿਆਸਤਦਾਨ ਨੇ ਪਲਟੀ ਮਾਰ ਲਈ। ਬਸ ਜੀ ਲੋਕ ਲਾਲਚੀ ਹੋ ਗਏ। ਬਾਜਵਾ ਸਾਹਿਬ ਕਹਿੰਦੇ ਜ਼ੈਡ ਪਲੱਸ ਸਿਕਿਉਰਿਟੀ ਨਾਲ ਖੁਸ਼ ਜੇ ਡਰ ਰਹਿੰਦਾ ਹੈ। ਇਹਨਾਂ ਨੂੰ ਦਿੱਤੀਆਂ ਨੇ ਤਿੰਨ ਕੋਠੀਆਂ ਰਵਨੀਤ ਬਿੱਟੂ ਨੂੰ, ਇੱਕ ਲੁਧਿਆਣੇ, ਇੱਕ ਚੰਡੀਗੜ੍ਹ ਤੇ ਇੱਕ ਦਿੱਲੀ। ਇਹਦਾ ਕਹਿੰਦੇ ਜੀ ਲਾਰਡ ਮਾਊਂਟ ਬੈਟਨ ਨੂੰ ਵੀ ਸ਼ਾਇਦ ਅੰਗਰੇਜ਼ਾਂ ਨੇ ਇੰਨੀਆਂ ਕੋਠੀਆਂ ਨਾ ਦਿੱਤੀਆਂ ਹੋਣ ਬਾਜਵਾ ਸਾਹਿਬ ਨੇ ਮਜ਼ਾਕ ਕਰਦੇ ਹੋਏ ਕਿਹਾ। ਅੱਗੇ ਉਹ ਇੱਕ ਫਿਰ ਸ਼ੇਰ ਸੁਣਾਉਂਦੇ ਆ ਜੀ ਪਰਸ਼ੀਅਨ, ਕਹਿੰਦੇ ਆ, "चेहरा नूरानी था मगर करतूत काफराना थी।" ਇਹ ਸ਼ੇਰ ਬਾਜਵਾ ਸਾਹਿਬ, ਲੀਡਰ ਆਫ ਆਪੋਜੀਸ਼ਨ ਰਵਨੀਤ ਬਿੱਟੂ ਤੇ ਲਾ ਕੇ ਸੁਣਾਉਂਦੇ ਆ। ਪਰ ਰਵਨੀਤ ਬਿੱਟੂ ਨੇ ਪੰਜਾਬ ਦਸਤਾਵੇਜ਼ ਨਾਲ ਗੱਲਬਾਤ ਕਰਦੇ ਹੋਏ ਆਪਣਾ ਇੱਕ ਵੱਖਰਾ ਤਰਕ ਦਿੱਤਾ। ਉਹ ਕਹਿੰਦੇ ਆ ਜੀ, ਮੈਂ ਪਿਛਲੇ ਦਸ ਸਾਲ ਤੋਂ ਲੋਕ ਸਭਾ 'ਚ ਨਾਅਰੇਬਾਜ਼ੀ ਤੋਂ ਸਿਵਾ ਕੁਝ ਨਹੀਂ ਕਰ ਰਿਹਾ, ਤਨਖਾਹ ਲੈ ਲੈਣਾ, ਨਾਅਰੇ ਲਾ ਲੈਂਦਾ। ਦੱਸੋ, ਮੇਰੇ ਜਿੱਤਣ ਨਾਲ ਪੰਜਾਬ ਦਾ ਜਾਂ ਲੁਧਿਆਣੇ ਦਾ ਕੀ ਫਾਇਦਾ ਹੋਇਆ? ਲੋਕ ਸਭਾ ਦਾ ਸਪੀਕਰ ਜਦੋਂ ਜੀ ਕਰੇ ਸਾਨੂੰ ਵਿਰੋਧੀ ਧਿਰ ਵਾਲਿਆਂ ਨੂੰ ਕੰਨੋਂ ਫੜ ਕੇ ਬਾਹਰ ਕੱਢ ਦਿੰਦਾ। ਮੋਦੀ ਜੀ ਹੁਣ ਸਿੱਖਾਂ ਲਈ ਕੁਝ ਕਰਨਾ ਚਾਹੁੰਦੇ ਆ, ਪੰਜਾਬ ਲਈ ਵੀ ਕੁਝ ਕਰਨਾ ਚਾਹੁੰਦੇ ਆ। ਜੇ ਮੈਂ ਚੌਥੀ ਵਾਰ ਐਮਪੀ ਬਣ ਗਿਆ, ਲੋਕਾਂ ਨੇ ਬਣਾਤਾ, ਤਾਂ ਮੈਂ ਮੋਦੀ ਜੀ ਤੋਂ ਕੁਝ ਮੰਗਣ ਜੋਗਾ ਹੋ ਜਾਊਂਗਾ। ਇਹ ਯਕੀਨੀ ਆ, ਬਿੱਟੂ ਕਹਿੰਦਾ, ਕਿ ਚੌਥੀ ਵਾਰ ਵੀ BJP ਦੀ ਸਰਕਾਰ ਬਣਨੀ ਆ। ਜੋ ਵੀ ਕਹੋ, ਪੰਜਾਬ ਨੂੰ ਫਾਇਦਾ ਤਾਂ ਹੀ ਹੋਣਾ ਜੇ ਮੋਦੀ ਨਾਲ ਪੰਜਾਬ ਚੱਲੂਗਾ। ਇਸ ਕਰਕੇ ਕਹਿੰਦੇ ਜੀ, ਪੰਜਾਬ ਦੇ ਹਿੱਤਾਂ ਨੂੰ ਧਿਆਨ ਰੱਖ ਕੇ ਬਿੱਟੂ ਕਹਿੰਦਾ ਜੀ ਮੈਂ ਪਾਰਟੀ ਬਦਲ ਲਈ। ਹੁਣ ਮੈਂ ਤੁਹਾਨੂੰ ਆਪਣਾ ਕਨਕਲੂਜਨ ਸੁਣਾਉਣਾ, ਵਿਚਾਰ ਸੁਣਾਉਣਾ। ਕਹਿੰਦੇ ਆ ਜੀ, "Politics makes strange bedfellows", ਯਾਨੀ ਕਿ ਸਿਆਸਤ ਅਜੀਬੋ ਗਰੀਬ ਹਮ ਬਿਸਤਰ ਬਣਾ ਦਿੰਦੀ ਹੈ, ਭਾਵੇਂ ਉਹ ਅਨਨੈਚੁਰਲ ਹੋਵੇ। ਸ਼ੀਤਲ ਅੰਗੁਰਾਲ ਵਰਗੇ ਲੀਡਰ ਜਿਨ੍ਹਾਂ ਦਾ ਪਿਛੋਕੜ ਅਪਰਾਧਿਕ ਹੈ, ਯਾਨੀ ਕਿ ਕ੍ਰਿਮੀਨਲ ਆ, ਉਹ ਲੋਕਾਂ ਦੀ ਸੇਵਾ ਕਰਨ ਦੇ ਨਾਲ ਬਹਾਨਾ ਲਾ ਕੇ ਫਿਰ ਆਪਣਾ ਉੱਲੂ ਸਿੱਧਾ ਕਰਦੇ ਨਜ਼ਰ ਆਉਂਦੇ ਨੇ। ਉੱਚੇ ਆਦਰਸ਼ਾਂ ਵਾਲੀ ਕਹਾਉਂਦੀ ਆਮ ਆਦਮੀ ਪਾਰਟੀ ਵੀ ਇਹੋ ਜਿਹੇ ਲੀਡਰਾਂ ਤੋਂ ਚਕਮਾ ਖਾ ਜਾਂਦੀ ਹੈ। ਤੇ ਫਿਰ ਬਿੱਟੂ ਦੇ ਦਲ ਬਦਲਣ ਤੋਂ ਪਤਾ ਲੱਗਦਾ ਹੈ ਕਿ ਕਿਸੇ ਨੂੰ ਵੀ ਬਜ਼ੁਰਗਾਂ ਦੇ ਸਿਧਾਂਤ ਤੇ ਚੱਲਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਅੱਜ ਦੀ ਜਨਰੇਸ਼ਨ ਬਹੁਤ ਹੀ ਪ੍ਰੈਕਟੀਕਲ ਹੋ ਚੁੱਕੀ ਆ ਤੇ ਐਵੇਂ ਕਹਿ ਦਈਏ, nobody can be taken for granted। ਕਿਸੇ ਦਾ ਤੁਸੀਂ ਪੂਰੇ ਠੋਕ ਵਜਾ ਕੇ ਗਰੰਟੀ ਲੈ ਕੇ ਕਹਿ ਨਹੀਂ ਸਕਦੇ ਕਿ ਇਹ ਬੰਦਾ ਮੇਰੇ ਨਾਲ ਚੱਲੂਗਾ। ਉਹ ਉਹਦਾ ਬਾਪੂ ਵੀ ਨਹੀਂ ਕਹਿ ਸਕਦਾ ਕਿ ਮੇਰਾ ਪੁੱਤ ਮੇਰੇ ਮੁਤਾਬਕ ਚੱਲੂਗਾ। ਪਰ ਨਾਲ ਇਹ ਵੀ ਸਾਬਤ ਹੁੰਦਾ ਹੈ ਕਿ ਗਾਂਧੀ ਪਰਿਵਾਰ, ਯਾਨੀ ਕਿ ਇੰਦਰਾ ਗਾਂਧੀ ਦਾ ਪਰਿਵਾਰ, ਪਾਰਟੀ ਤੇ ਪਕੜ ਗੁਆ ਚੁੱਕਿਆ। ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਕਰਾ ਦਿਆਂ ਕਿ ਨਵਜੋਤ ਸਿੱਧੂ ਦੇ ਭਾਜਪਾ 'ਚ ਜਾਣ ਦੇ ਚਰਚੇ ਛਿੜੇ ਸੀ। ਪਹਿਲਾਂ ਤਾਂ ਉਹਨੇ ਅੱਡੀ ਪੰਜਾ ਲਈ ਰੱਖਿਆ, ਲੋਕਲ ਯੂਨਿਟ ਨਾਲ, ਸਟੇਟ ਯੂਨਿਟ ਨਾਲ ਰੈਲੀਆਂ ਬੜੀਆਂ ਸਰਗਰਮੀ ਨਾਲ ਕਰਦਾ ਰਿਹਾ। ਫਿਰ ਇੱਕਦਮ ਹੀ ਉਹਦਾ ਸਵਿਚ ਆਫ ਹੋ ਗਿਆ।
ਪਹਿਲਾਂ ਇਸ ਤੋਂ ਪ੍ਰਿਯੰਕਾ ਗਾਂਧੀ ਨਾਲ ਫੋਟੋ ਖਿਚਵਾ ਕੇ ਸਾਰੇ ਅਖਬਾਰਾਂ 'ਚ ਵੀ ਛਪਵਾਈ, ਇੱਕ ਸੰਕੇਤ ਦਿੱਤਾ ਕਿ ਮੈਂ ਤਾਂ ਬੰਦਾ ਹੀ ਹਾਈ ਕਮਾਂਡ ਦਾ, ਤਾਂ ਕਿ ਜਿਹੜੀ ਸਟੇਟ ਲੀਡਰਸ਼ਿਪ ਹੈ ਉਹ ਕੁਛ ਚੁੱਪ ਕਰ ਜੇ, ਦਬ ਜਾਏ, ਉਹਦਾ ਵਿਰੋਧ ਨਾ ਕਰੇ। ਫਿਰ ਇੱਕ ਦਿਨ ਅਚਨਚੇਤੇ ਇਹ ਫੈਸਲਾ ਸੁਣਦੇ ਹਾਂ ਕਿ ਮੈਂ ਤਾਂ ਜੀ ਕ੍ਰਿਕਟ ਦੀ ਕਮੈਂਟਰੀ ਕਰਨ ਜਾ ਰਿਹਾ, ਆਈ ਪੀ ਐਲ ਮੈਚ ਸ਼ੁਰੂ ਹੋ ਗਏ ਤੇ ਮੈਂ ਤਾਂ ਕਮਾਉਣੇ ਆ ਨੋਟ। ਕਹਿੰਦਾ ਜੀ ਮੈਂ ਤਾਂ ਵਿਆਹੁਣੀ ਆ ਕੁੜੀ, ਸਿਆਸਤ ਚੋਂ ਮੈਂ ਖੱਟਿਆ ਕੀ, ਮੈਂ ਤਾਂ ਘਰ ਫੂਕ ਕੇ ਤਮਾਸ਼ਾ ਵੇਖਿਆ। ਸਿੱਧੂ ਸਾਹਿਬ ਅੱਜ ਕੱਲ੍ਹ ਸਰਗਰਮ ਸਿਆਸਤ ਤੋਂ ਪਾਸੇ ਹੋ ਚੁੱਕੇ ਆ, ਪਰ ਇਹ ਹਜੇ ਸਾਬਤ ਨਹੀਂ ਹੋਇਆ ਕਿ ਕੀ ਵਾਕਿਆ ਹੀ ਉਹ ਭਾਜਪਾ 'ਚ ਜਾਣਗੇ ਕਿ ਨਹੀਂ। ਚਰਚਾ ਜ਼ਰੂਰ ਛਿੜਿਆ ਸੀ। ਲੋ ਅਖੀਰ 'ਚ ਹੋਰ ਕਹਿੰਦਾ ਚੱਲਾਂ, ਪੰਜਾਬ ਦਾ ਜਿਹੜਾ ਵੀ ਕੋਈ ਦਾਗੀ ਲੀਡਰ ਜਿਸ ਨੂੰ ਭਗਵੰਤ ਮਾਨ ਦੀ ਸਰਕਾਰ ਫੜ ਰਹੀ ਹੋਵੇ ਜਾਂ ਫੜ ਲਿਆ ਹੋਵੇ, ਉਹ ਫਿਰ BJP ਦੀ ਕੱਪੜੇ ਧੋਣ ਵਾਲੀ ਮਸ਼ੀਨ 'ਚ ਡੁਬਕੀ ਮਾਰਦਾ ਨਜ਼ਰ ਆਉਂਦਾ, ਤਾਂ ਕਿ ਮੈਂ ਦੁੱਧ ਧੋਤਾ ਚਿੱਟਾ ਸਫੇਦ ਨਿਕਲਿਆ ਵਾਂ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਜੀ, ਹੁਣ ਵਕਤ ਆ ਗਿਆ, ਵਕਤ ਆ ਗਿਆ ਲੋਕਾਂ ਨੂੰ ਸੁਚੇਤ ਹੋਣ ਦਾ, ਵਕਤ ਆ ਗਿਆ ਵੋਟਰ ਨੂੰ ਸਮਝਦਾਰ ਹੋਣ ਦਾ। ਤੁਸੀਂ ਪਲਟੀ ਮਾਰ ਲੀਡਰਾਂ ਦਾ ਜਿਹੜਾ ਹੈ ਉਹ ਬਾਈਕਾਟ ਕਰੋ, ਆਪਣੇ ਪਿੰਡਾਂ ਤੇ ਮੁਹੱਲੇ ਦੇ ਵਿੱਚ ਉਹਨਾਂ ਨੂੰ ਦਾਖਲ ਹੋਣ ਨਾ ਦਿਓ ਤੇ ਵੋਟ ਦਾ ਉੱਕਾ ਪਾਓ ਹੀ ਨਾ। ਵੋਟ ਪਾਉਣ ਜਾਓ ਜ਼ਰੂਰ, ਉੱਥੇ ਜਿਹੜਾ ਬਟਨ ਹੁੰਦਾ NOTA, none of the above, ਉੱਪਰਲਿਆਂ ਵਿੱਚੋਂ ਕਿਸੇ ਨੂੰ ਵੋਟ ਨਹੀਂ ਪਾਉਣੀ, ਆਪਣੀ ਨਾਰਾਜ਼ਗੀ ਰਜਿਸਟਰ ਕਰਾਓ ਤੇ ਫਿਰ ਬਦਲਾਵ ਆਉਣ ਦੇ ਚਾਂਸ ਬਣਨਗੇ ਦੋਸਤੋ। ਤੇ ਇਹ ਮੇਰੀ ਸੀ ਬੇਨਤੀ, ਤੁਸੀਂ ਸਵੀਕਾਰ ਕਰਿਓ ਜੇ ਚੰਗੀ ਲੱਗੂ, ਜੇ ਨਹੀਂ ਚੰਗੀ ਲੱਗਦੀ ਤਾਂ ਫਿਰ ਨਾ ਵੀ ਸਵੀਕਾਰ ਕਰਿਓ ਤੇ ਫਿਰ ਖਾਈ ਚੱਲਿਓ ਰਗੜੇ ਜਿਵੇਂ ਆਪਾਂ ਹੁਣ ਖਾਂਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।